ਹਾਂਜੀ, ਪਹਿਲਾਂ ਵੀ ਮੈਂ ਵੀਡੀਓ ਲੈ ਕੇ ਆਇਆ ਸੀ, ਪੰਜਾਬ ਪੁਲਿਸ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਤੇ ਇਹਦੀ ਡਿਟੇਲ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਇਆ ਵੀ ਕਿਹੜੇ-ਕਿਹੜੇ ਤੁਹਾਡੇ ਪੇਪਰ ਹੋਣਗੇ, ਕੀ ਤੁਹਾਡੀ ਏਜ ਲਿਮਟ ਹੋਵੇਗੀ, ਕਿਵੇਂ ਕਿਵੇਂ ਤੁਹਾਡੀ ਸਿਲੈਕਸ਼ਨ ਹੋਵੇਗੀ, ਇਹ ਸਭ ਦੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਗਈ ਹੈ। ਹਾਂਜੀ, ਸੈਲਰੀ ਇਹਦੇ ਵਿੱਚ 19,900 ਰੁਪਏ ਦਿੱਤੀ ਜਾਵੇਗੀ। ਜੇ 3 ਸਾਲ ਦਾ ਪੀਰੀਅਡ ਹੋਵੇਗਾ, 3 ਸਾਲ ਤੋਂ ਬਾਅਦ ਤੋਂ ਜੋ ਵੀ ਤੁਹਾਡੇ ਅਲਾਉਂਸ ਵਗੈਰਾ ਨੇ, ਉਹ ਤੁਹਾਨੂੰ ਮਿਲਣਗੇ। ਉਸ ਤੋਂ ਬਾਅਦ ਤੁਹਾਡੀ ਸੈਲਰੀ 34,000 ਹੋ ਜਾਵੇਗੀ। 14 ਮਾਰਚ ਤੋਂ ਆਨਲਾਈਨ ਫਾਰਮ ਭਰ ਲਏ ਜਾਣਗੇ। ਉਸ ਤੋਂ ਬਾਅਦ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਕੀਤੇ ਜਾਣਗੇ। ਜੋ ਜੋ ਸਹੀ ਹੋਣਗੇ, ਉਹਨਾਂ ਨੂੰ ਟੈਸਟ ਦੇ ਲਈ ਬੁਲਾਇਆ ਜਾਵੇਗਾ। ਹਾਂਜੀ, ਇਹਦੇ ਵਿੱਚ ਤੁਹਾਡੇ ਦੋ ਪੇਪਰ ਹੋਣਗੇ, ਜਿਸ 'ਚ ਮਲਟੀ ਚੁਆਇਸ ਹੋਵੇਗੀ ਵੀ ਤੁਸੀਂ ਕੰਪਿਊਟਰ ਬੇਸਡ ਪੇਪਰ ਹੋਣਗੇ, ਕੰਪਿਊਟਰ ਦੇ ਉੱਤੇ ਤੁਸੀਂ ਪੇਪਰ ਦੇਣਾ। ਇੱਕ ਤੁਹਾਡੇ ਕੋਲ ਕੁਐਸਚਨ ਹੋਵੇਗਾ, ਚਾਰ ਤੁਸੀਂ ਉਹਦੇ ਆਨਸਰ ਹੋਣਗੇ, ਤੁਸੀਂ ਉਹਨਾਂ ਵਿੱਚੋਂ ਇੱਕ ਸਿਲੈਕਟ ਕਰਨਾ ਹੈ। ਤੇ ਜੋ ਇਹਦੇ ਵਿੱਚੋਂ ਕੁਆਲੀਫਾਈ ਹੋ ਜਾਣਗੇ, ਜਿਨ੍ਹਾਂ ਨੂੰ ਇਹ ਜਿਹੜੇ ਪੇਪਰ ਪਾਸ ਕਰ ਲੈਣਗੇ, ਉਹਨਾਂ ਲਈ ਦੂਸਰਾ ਪੇਪਰ ਹੋਵੇਗਾ। ਤੇ ਉਸ ਤੋਂ ਬਾਅਦ ਤੁਹਾਡਾ ਜੋ ਫਿਜ਼ੀਕਲ ਟੈਸਟ ਤੁਹਾਡਾ ਲਿਆ ਜਾਵੇਗਾ। ਫਿਜ਼ੀਕਲ ਟੈਸਟ ਤੋਂ ਬਾਅਦ ਹੀ ਤੁਹਾਡੀ ਸਿਲੈਕਸ਼ਨ ਇਹਦੇ ਵਿੱਚ ਹੋਵੇਗੀ। ਤੇ ਇਹ ਜੋ ਪ੍ਰਕਿਰਿਆ ਹੈ, ਇਸ ਦੇ ਵਿੱਚ ਟੋਟਲ ਜੋ ਪੋਸਟਾਂ ਹਨ, ਉਹ 1800 ਦੇ ਕਰੀਬ ਹਨ। ਜਿਹੜੇ ਕਾਂਸਟੇਬਲ ਦੀ ਭਰਤੀ ਹੈ, ਇਹ ਡਿਸਟ੍ਰਿਕਟ ਵਾਈਜ਼ ਵੀ ਹੋਊਗੀ ਤੇ ਕੁਛ ਇਹਦੇ ਵਿੱਚ ਆਰਮਡ ਪੁਲਿਸ ਹੈ। ਆਰਮਡ ਪੁਲਿਸ ਦਾ ਮਤਲਬ ਹੈ ਜੀ, ਜੋ ਇਹਦਾ ਜਲੰਧਰ ਹੈੱਡਕੁਆਟਰ ਹੈ, ਜਿਹੜੇ ਆਪਣੇ ਜੋ ਪੰਜਾਬ ਦੇ ਸਰਹੱਦੀ ਬਾਰਡਰ ਹਨ, ਉਹਨਾਂ ਦੀ ਰੱਖਿਆ ਹੀ ਇੱਕ ਤਰ੍ਹਾਂ ਦੀ ਇਹ ਫੋਰਸ ਕਰਦੀ ਹੈ। ਇਹ ਪੰਜਾਬ ਪੁਲਿਸ ਦਾ ਹੀ ਇੱਕ ਹਿੱਸਾ ਹੈ ਤੇ ਇਹਦੇ ਵਿੱਚ ਜੋ ਪੋਸਟਾਂ ਹਨ, ਉਹ ਤੁਸੀਂ ਇਸ ਨੋਟੀਫਿਕੇਸ਼ਨ ਦੇ ਵਿੱਚ ਪੜ੍ਹ ਸਕਦੇ ਹੋ। ਵੀਡੀਓ ਚੰਗੀ ਲੱਗੀ, ਉਹਨਾਂ ਤੱਕ ਜਰੂਰ ਸ਼ੇਅਰ ਕਰ ਦਿਓ ਜੋ ਇਸ ਚੀਜ਼ ਦੀ ਉਡੀਕ ਕਰ ਰਹੇ ਸੀ, ਜੋ ਪੰਜਾਬ ਪੁਲਿਸ ਦੀ ਭਰਤੀ ਦੀ ਤਿਆਰੀ ਕਰ ਰਹੇ ਹਨ ਜੀ।